ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Doojapunjab ਟੀਵੀ। ਅੱਜ ਪੰਜਾਬ ਦੇ ਕਈ ਚਲੰਤ ਮਾਮਲਿਆਂ ਤੇ ਗੱਲਬਾਤ ਕਰਨ ਲਈ ਹਾਜ਼ਰ ਹੋਏ ਹਾਂ। ਸਾਰੀ ਗੱਲਬਾਤ ਦੇ ਦੌਰਾਨ ਸਾਡੇ ਵਿੱਚ ਮੌਜੂਦ ਹੋਣਗੇ ਸੀਨੀਅਰ ਪੱਤਰਕਾਰ Khushal Lali ਜੀ। ਸਰ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ।
ਸ਼ੁਕਰੀਆ ਗੁਰਜੀਤ।
ਸਰ, ਅੱਜ ਆਪਾਂ ਸ਼ੁਰੂਆਤ ਕਰਾਂਗੇ, ਪੰਜਾਬ ਦੇ ਮੁੱਖ ਮੰਤਰੀ bhagwant mann ਅਮਿਤ ਸ਼ਾਹ ਨੂੰ ਮਿਲ ਕੇ ਆਏ ਹਨ ਤੇ ਉਹਨਾਂ ਨੇ ਬਾਹਰ ਆ ਕੇ ਇਹ ਬਿਆਨ ਦਿੱਤਾ ਸੀ ਕਿ ਜਿਹੜੀ ਮੀਟਿੰਗ ਹੈ ਉਹ ਬੜੀ ਸਫਲਤਾਪੂਰਵਕ ਰਹੀ ਹੈ, ਪਰ ਜਿਹੜੇ ਅਮਿਤ ਸ਼ਾਹ ਦੇ ਬਿਆਨ ਤੋਂ ਬਾਅਦ ਲੱਗਦਾ ਹੈ ਕਿ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਹਨ ਉਹਨਾਂ ਨੂੰ ਖਾਲੀ ਹੱਥ ਮੁੜਨਾ ਪਿਆ। ਇਹਦੇ ਬਾਰੇ ਤੁਹਾਡੇ ਕੀ ਵਿਚਾਰ?
ਦੇਖੋ, ਜਿਹੜੀ ਕੱਲ ਮੀਟਿੰਗ ਹੋਈ ਹੈ, ਉਸ ਮੀਟਿੰਗ ਤੋਂ ਬਾਅਦ ਸਾਰੇ ਸਾਰੇ ਪੰਜਾਬ ਦੀਆਂ ਨਜ਼ਰਾਂ ਉਹਦੇ ਤੇ ਲੱਗੀਆਂ ਹੋਈਆਂ ਸੀਗੀਆਂ ਕਿ ਵਿਧਾਨ ਸਭਾ ਦੇ ਵਿੱਚ ਬੜਾ ਗਰਮੀ ਦੇ ਨਾਲ ਮੁੱਖ ਮੰਤਰੀ ਭਾਸ਼ਣ ਦੇ ਕੇ ਗਏ ਨੇ, ਕੇਂਦਰ ਸਰਕਾਰ ਖਿਲਾਫ ਮਤਾ ਪਾ ਕੇ ਗਏ ਨੇ ਤੇ ਉੱਥੇ ਜਾ ਕੇ ਉਹ ਕੋਈ ਜਿਹੜੀ ਹੈ ਉਸੇ ਜੋਸ਼ ਖਰੋਸ਼ ਨਾਲ ਗੱਲ ਰੱਖਣਗੇ।
ਜੀ। ਜੀ। ਜੀ।
ਪਰ ਜਦੋਂ ਮੁੱਖ ਮੰਤਰੀ bhagwant mann ਉਸ ਬੈਠਕ ਤੋਂ ਬਾਹਰ ਆਏ ਤਾਂ ਔਰ ਬਰੀਫ ਜਿਹੀ ਉਹਨਾਂ ਨੇ ਮੀਡੀਆ ਦੇ ਨਾਲ ਗੱਲ ਕੀਤੀ, ਤਾਂ ਉਹਦਾ ਜਿਹੜਾ ਵੀਡੀਓ ਹੈ, ਉਸ ਵੀਡੀਓ ਨੂੰ ਦੇਖ ਕੇ ਉਹਨਾਂ ਦੀ ਬਾਡੀ ਲੈਂਗੁਏਜ ਜਾਂ ਉਹਨਾਂ ਦੀ ਜਿਹੜੀ ਜ਼ੁਬਾਨ ਹੈ, ਇਸ ਤਰ੍ਹਾਂ ਲੱਗ ਰਿਹਾ ਸੀਗਾ ਕਿ ਉਹਨਾਂ ਦੀ ਜਿਹੜੀ ਜ਼ੁਬਾਨ ਹੈ ਉਹ ਉਹਨਾਂ ਦੇ ਸ਼ਬਦਾਂ ਦਾ ਸਾਥ ਨਹੀਂ ਦੇ ਰਹੀ ਹੈ ਤੇ ਉਹ ਥਥਲਾ ਵੀ ਰਹੀ ਸੀਗੇ।
ਹੂੰ। ਹੂੰ। ਹੂੰ।
ਉਹਨੂੰ ਲੈ ਕੇ ਮੀਡੀਆ ਦੇ ਵਿੱਚ, ਸੋਸ਼ਲ ਮੀਡੀਆ ਦੇ ਉੱਤੇ ਕਈ ਤਰ੍ਹਾਂ ਦੀ ਇਹ ਵੀ ਚਰਚਾ ਛਿੜ ਗਈ ਕਿ ਸ਼ਾਇਦ ਉਹ ਕਿਸੇ ਇਨਫਲੂਐਂਸ ਹੇਠ ਸੀਗੇ, ਹੈ ਨਾ।
ਜੀ।
ਸੋ ਪਹਿਲੀ ਗੱਲ ਤਾਂ ਇਹ। ਦੂਸਰੀ ਗੱਲ ਜਿਹੜੀ ਉਹਨਾਂ ਨੇ ਬਰੀਫ ਦੇ ਵਿੱਚ ਕਹੀ, ਇੱਕ ਤਾਂ ਜਿਹੜਾ ਉਹ ਡਾਟਾ ਕਈ ਵਾਰ ਬੋਲ ਚੁੱਕੇ ਸੀਗੇ ਕਿ ਇੰਨੇ ਸਕੂਲ ਖਤਮ ਹੋ ਗਏ, ਇੰਨੀਆਂ ਸੜਕਾਂ ਖਤਮ ਹੋ ਗਈਆਂ, ਇੰਨੇ ਬੰਦੇ ਮਰ ਗਏ, ਇੰਨੀ ਜ਼ਮੀਨ ਹੜ੍ਹ ਗਈ, ਹੈ ਨਾ।
ਜੀ।
ਇਹ ਡਾਟਾ ਸਾਰੇ ਆਪਾਂ ਸੁਣਦੇ ਆਏ ਹਾਂ।
ਹੂੰ। ਜੀ ਬਿਲਕੁਲ।
ਇਹਦੇ ਨਾਲ ਉਹਨਾਂ ਨੇ ਇੱਕ ਗੱਲ ਹੋਰ ਜੋੜੀ। ਉਹਨਾਂ ਨੇ ਇਹ ਕਿਹਾ ਕਿ ਜੀ ਮੈਂ ਆਪਣਾ ਪੱਖ ਉਹਨਾਂ ਅੱਗੇ ਰੱਖਿਆ ਆ,
ਹੂੰ।
ਇਹ ਹੁਣ ਉਹਨਾਂ ਨੇ ਦੇਖਣਾ, ਉਹ ਫੈਡਰਲ ਸਰਕਾਰ ਹੈ, ਉਹ ਮਾਲਕ ਨੇ, ਉਹ ਹੁਣ ਉਹਨਾਂ ਨੇ ਦੇਖਣਾ ਕਿ ਉਹਨਾਂ ਨੇ ਕੀ ਕਰਨਾ ਹੈ।
ਹੂੰ। ਜੀ।
ਸੋ ਇੱਕ ਇਸ ਬਿਆਨ ਦੇ ਵਿੱਚੋਂ ਬੇਵਸੀ ਜਿਹੀ ਝਲਕਦੀ ਸੀ, ਜਿਵੇਂ ਪੰਜਾਬ ਦੇ ਮੁੱਖ ਮੰਤਰੀ ਬੇਵਸ ਜਿਹਾ ਦਿਖਾਈ ਦੇ ਰਹੇ ਹੋਣ।
ਹੂੰ। ਹੂੰ।
ਇਸੇ ਦੌਰਾਨ ਭਾਰਤੀ ਜਨਤਾ ਪਾਰਟੀ ਦੇ ਜਿਹੜੇ WhatsApp group ਹੈ ਮੀਡੀਆ ਵਾਸਤੇ ਬਣੇ ਹੋਏ, ਉਹਦੇ ਵਿੱਚ ਇੱਕ ਪ੍ਰੈਸ ਬਿਆਨ ਜਿਹੜਾ ਹੈ ਉਹਨਾਂ ਦਾ ਆਉਂਦਾ ਹੈ ਤੇ ਬਾਅਦ ਦੇ ਵਿੱਚ ਉਹ PIB ਦਾ ਬਿਆਨ ਜਿਹੜਾ ਹੈ, ਡਿਟੇਲਡ PIB ਦਾ ਬਿਆਨ ਜਿਹੜਾ ਹੈ ਉਹ ਦੇਖਿਆ।
ਹੂੰ। ਜੀ। ਹੂੰ।
ਉਸ ਬਿਆਨ ਦੇ ਵਿੱਚ ਇਹ ਕਿਹਾ ਗਿਆ ਸੀਗਾ ਕਿ ਅਮਿਤ ਸ਼ਾਹ ਨੇ ਮੁੱਖ ਮੰਤਰੀ ਨੂੰ ਕਿਹਾ ਕਿ ਪੰਜਾਬ ਦੇ ਲੋਕਾਂ ਦੇ ਨਾਲ ਕੇਂਦਰ ਸਰਕਾਰ ਜਿਹੜੀ ਹੈ ਉਹ ਮੋਢੇ ਨਾਲ ਮੋਢਾ ਜੋੜ ਕੇ ਖੜੀ ਹੈ।
ਹੂੰ।
ਪਰ ਇਸ ਦੇ ਅਖੀਰ ਦੇ ਵਿੱਚ ਦੋ ਗੱਲਾਂ ਇਸ ਤਰ੍ਹਾਂ ਦੀਆਂ ਕੀਤੀਆਂ ਹੋਈਆਂ ਸੀਗੀਆਂ ਜੇ ਤੋਂ ਇਹ ਲੱਗਦਾ ਹੈ ਕਿ ਮੁੱਖ ਮੰਤਰੀ ਸਾਹਿਬ ਖਾਲੀ ਹੱਥ ਵਾਪਸ ਆ ਗਏ, ਪੰਜਾਬ ਨੂੰ ਹੋਰ ਹੁਣ ਕੁਝ ਜ਼ਿਆਦਾ ਮਿਲਣ ਵਾਲਾ ਨਹੀਂ ਹੈ।
ਹੂੰ। ਹੂੰ।
ਔਰ ਜਿਹੜਾ ਮਿਲਿਆ, ਜਿਹੜਾ ਐਲਾਨ ਵੀ 1600 ਕਰੋੜ ਹੋਇਆ, ਉਹਦੀ ਵੀ ਕੈਲਕੂਲੇਸ਼ਨ ਕੁਝ ਹੋਰ ਹੀ ਹੈ।
ਉਹਦੇ 'ਚ ਪਹਿਲੀ ਜਿਹੜੀ ਗੱਲ ਹੈ, ਜਿਹੜੀ ਮੈਂ ਬਿਆਨ ਦੀ ਗੱਲ ਕਰ ਰਿਹਾ, ਉਹ ਇਹ ਕਿਹਾ ਗਿਆ ਹੈ, ਅਮਿਤ ਸ਼ਾਹ ਦੇ ਬਿਆਨ ਦੇ ਵਿੱਚ ਇਹ ਕਿਹਾ ਗਿਆ ਕਿ ਕੇਂਦਰੀ ਮੰਤਰੀ ਨੇ ਪੰਜਾਬ ਦੇ ਮੁੱਖ ਮੰਤਰੀ ਨੂੰ ਦੱਸ ਦਿੱਤਾ ਕਿ ਤੁਹਾਡੇ ਕੋਲ 12,000 ਕਰੋੜ ਰੁਪਏ ਦਾ, ਪੂਰੀ ਫਿਗਰ ਉਹਨਾਂ ਨੇ ਦਿੱਤੀ ਹੈ, 12,000 ਕਰੋੜ ਰੁਪਏ ਦਾ SDRF fund ਪਿਆ ਹੈ, ਤੁਸੀਂ ਉਸ ਨੂੰ ਕੇਂਦਰੀ ਨਿਯਮਾਂ ਵਾਸਤੇ ਮੁਤਾਬਕ ਵਰਤ ਸਕਦੇ ਹੋ।
ਹੂੰ ਹੂੰ ਜੀ ਹੂੰ
ਸੋ ਪਹਿਲੀ ਜਿਹੜੀ ਹੁਣ ਤੱਕ ਦੀ ਸਭ ਤੋਂ ਵੱਡਾ ਵੱਧ ਜ਼ੋਰ ਜਿਹੜਾ ਪੰਜਾਬ ਸਰਕਾਰ ਦਾ ਲੱਗਿਆ ਹੋਇਆ ਸੀ, ਉਹ ਇਹ ਲੱਗਿਆ ਹੋਇਆ ਸੀਗਾ ਕਿ ਪਹਿਲੀ ਗੱਲ ਤਾਂ ਕਿ SDRF ਦਾ ਪੈਸਾ ਜਿਹੜਾ ਹੈ ਖਾਤਿਆਂ 'ਚ ਹੈ ਤੇ ਸਾਡੇ ਕੋਲ ਵੈਸੇ ਨਹੀਂ ਹੈ।
ਜੀ।
ਦੂਜੀ ਗੱਲ ਕਿ ਇਹ ਨਿਯਮ, ਜੇ ਪੈਸਾ ਅਸੀਂ ਵਰਤਣਾ ਵੀ ਹੈ ਤਾਂ ਉਹਦੇ ਵਾਸਤੇ ਨਿਯਮਾਂ 'ਚ ਸੋਧ ਦੀ ਜ਼ਰੂਰਤ ਹੈ।
ਬਿਲਕੁਲ।
ਸੋ ਦੋਹੇ ਗੱਲਾਂ ਕੇਂਦਰੀ ਮੰਤਰੀ ਨੇ ਕਹਿ ਦਿੱਤੀਆਂ ਕਿ ਪੈਸਾ ਤੁਹਾਡੇ ਕੋਲ ਹੈਗਾ, ਕੇਂਦਰ ਸਰਕਾਰ ਦੇ ਨਿਯਮ ਜਿਹੜੇ ਆਲਰੇਡੀ ਬਣੇ ਹੋਏ ਆ ਉਹ ਤੁਸੀਂ ਉਹਦੇ ਮੁਤਾਬਕ ਵਰਤੋ।
ਜੀ। ਹੂੰ
ਸੋ ਇਹਦਾ ਮਤਲਬ ਕੀ ਹੈ ਕਿ ਕੇਂਦਰ ਜਿਹੜੇ ਮਤੇ ਮੁਤੇ ਵਿਧਾਨ ਸਭਾ ਦੇ ਵਿੱਚ ਪਾਏ ਗਏ ਜਾਂ ਜੋ ਗੱਲਾਂ ਕੀਤੀਆਂ ਗਈਆਂ, ਉਹਦਾ ਕੇਂਦਰ ਸਰਕਾਰ ਤੇ ਕੋਈ ਅਸਰ ਨਹੀਂ ਹੋਇਆ।
ਹੂੰ ਜੀ ਜੀ ਜੀ
ਠੀਕ ਹੈ ਜੀ।
ਹੂੰ
ਇਸ ਦੇ ਨਾਲ ਜਿਹੜੀ ਦੂਜੀ ਗੱਲ ਉਹਨਾਂ ਨੇ ਕਹੀ ਹੈ ਕਿ 1600 ਕਰੋੜ ਰੁਪਈਆ ਜਿਹੜਾ ਪ੍ਰਧਾਨ ਮੰਤਰੀ ਨੇ, ਜਦੋਂ ਪ੍ਰਧਾਨ ਮੰਤਰੀ ਦੌਰੇ ਤੇ ਆਏ ਹੋਏ ਸੀਗੇ, ਉਹਨਾਂ ਨੇ ਜਿਹੜਾ ਐਲਾਨਿਆ ਸੀਗਾ ਤੇ ਪੰਜਾਬ ਸਰਕਾਰ ਜਿਹੜੀ ਵਿਧਾਨ ਸਭਾ ਸੈਸ਼ਨ ਦੇ ਵਿੱਚ ਇਹ ਕਹਿ ਰਹੀ ਸੀਗੀ ਕਿ ਉਹਦੇ ਵਿੱਚੋਂ ਕੋਈ ਪੈਸਾ ਨਹੀਂ ਆਇਆ, ਤੇ ਉਹਨਾਂ ਨੇ ਕਿਹਾ ਜੀ 800 ਕਰੋੜ ਰੁਪਈਆ ਤੁਹਾਨੂੰ ਵੱਖ-ਵੱਖ ਸਕੀਮਾਂ ਤਹਿਤ ਭੇਜ ਦਿੱਤਾ ਗਿਆ ਹੈ।
ਜੀ। ਹੂੰ ਹੂੰ ਜੀ।
ਜਿਵੇਂ ਐਗਜ਼ਾਮਪਲ ਇੱਕ ਉਹਨਾਂ ਨੇ ਦਿੱਤੀ ਹੈ ਕਿ ਜਿਹੜੀਆਂ ਸੜਕਾਂ ਟੁੱਟੀਆਂ ਹੈ, ਉਹ ਸੜਕਾਂ ਨੈਸ਼ਨਲ ਹਾਈਵੇ ਅਥਾਰਟੀ ਠੀਕ ਕਰਾਉਂਦੀ ਹੈ, ਉਹਦਾ ਜਿਹੜਾ 170 ਕਰੋੜ ਰੁਪਈਆ ਐਡ ਪਹਿਲਾਂ ਮਨਜ਼ੂਰ ਹੋਇਆ ਹੋਇਆ ਸੀਗਾ, ਉਹ ਵੀ ਇਹਦੇ ਵਿੱਚ ਹੀ ਆ ਗਿਆ।
ਹੂੰ ਜੀ। ਹੂੰ ਹੂੰ
ਸੋ ਕੇਂਦਰ ਸਰਕਾਰ, ਇਸ ਤੋਂ ਇਹ ਸਪਸ਼ਟ ਹੈ ਕਿ ਕੇਂਦਰ ਸਰਕਾਰ ਪੰਜਾਬ ਸਰਕਾਰ ਨੂੰ ਕੋਈ ਪੈਸਾ ਜਿਹੜਾ ਹੈ ਉਹ ਦੇਣ ਨਹੀਂ ਦੇਗੀ।
ਹੂੰ
ਉਹ ਕੀ ਕਰੇਗੀ ਕਿ ਜਿਹੜੀਆਂ ਉਹਨਾਂ ਦੇ ਕੇਂਦਰ ਦੇ ਪ੍ਰੋਗਰਾਮ ਹੈ, ਜਿਹੜੀਆਂ ਕੇਂਦਰ ਦੀਆਂ ਸਕੀਮਾਂ ਹੈ, ਉਹ ਆਪਣੇ ਸਰੋਤਾਂ ਰਾਹੀਂ ਜਾਂ ਆਪਣੀਆਂ ਜਿਹੜੀਆਂ ਉਹਨਾਂ ਦਾ ਇਨਫਰਾ ਹੈਗਾ ਉਹਦੇ ਮੁਤਾਬਕ ਉਹ ਯੂਜ਼ ਕਰੇਗੀ।
ਜੀ। ਹੂੰ
ਸੋ ਦੂਜੀ ਗੱਲ ਇਹ ਹੈ। ਸੋ ਇਹ ਦੋ ਤਿੰਨ ਵੱਡੀਆਂ ਗੱਲਾਂ ਸੀਗੀਆਂ ਕਿ ਪਹਿਲਾ SDRF ਦੇ ਨਿਯਮ ਚੇਂਜ ਕਰਾਣੇ, ਦੂਜਾ ਪੰਜਾਬ ਲਈ ਸਪੈਸ਼ਲ ਪੈਕੇਜ ਲੈਣਾ, ਜਿਹੜਾ ਕਿਹਾ ਜਾ ਸੀ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ, ਪੰਜਾਬ ਲੀਡਰਸ਼ਿਪ ਕਹਿ ਰਹੀ ਸੀ ਜੀ ਇਹ ਤਾਂ ਟੋਕਨ ਮਨੀ ਹੈ, ਪੈਸੇ ਤਾਂ ਹੋਰ ਵੀ ਆ ਜਾਣਗੇ।
ਜੀ। ਜੀ।
ਸੋ ਸਪੈਸ਼ਲ ਪੈਕੇਜ ਵਾਲੀ ਗੱਲ ਵੀ ਹੁਣ ਗਈ ਆਈ ਗਈ ਲੱਗਦੀ ਹੈ।
ਹੂੰ
ਕੋਈ ਜਿਹੜਾ ਹੁਣ ਤੱਕ ਜਿਹੜੇ ਵੀ ਬਿਆਨਬਾਜ਼ੀ ਆ ਰਹੀ ਹੈ, ਜਾਂ ਜਿਹੜੀ ਇਨਫੋਰਮੇਸ਼ਨ ਆਈ ਹੈ ਉਹਦੇ ਮੁਤਾਬਕ ਨਹੀਂ ਲੱਗਦਾ ਕਿ ਪੰਜਾਬ ਨੂੰ ਹੁਣ ਕੋਈ ਪੈਕੇਜ ਦੇ ਰੂਪ ਦੇ ਵਿੱਚ ਕੇਂਦਰ ਸਰਕਾਰ ਪੈਸੇ ਭੇਜੇਗੀ।
ਹੂੰ
ਔਰ ਇੱਥੋਂ ਇਹ ਵੀ ਸਾਫ਼ ਹੋ ਗਿਆ ਕਿ ਜਿਹੜਾ ਕੇਂਦਰ ਨੇ ਪੈਸਾ 1600 ਕਰੋੜ ਰੁਪਇਆ ਮੋਦੀ ਸਾਹਿਬ ਐਲਾਨ ਕਰਕੇ ਵੀ ਗਏ ਆ, ਉਹ ਵੀ ਪੰਜਾਬ ਸਰਕਾਰ ਨੂੰ ਨਹੀਂ ਮਿਲੇਗਾ, ਉਹ ਵੀ ਉਹ ਆਪਣੇ ਤਰੀਕੇ ਦੇ ਨਾਲ ਵਰਤਣਗੇ।
ਹੂੰ ਜੀ ਜੀ
ਸੋ ਇਹ ਕਾਫੀ ਮਤਲਬ ਗੰਭੀਰ ਮਸਲਾ ਹੈ।
ਹੂੰ
ਪਹਿਲੀ ਗੱਲ ਤਾਂ ਇਹ ਹੈ ਕਿ ਜਦੋਂ ਪੰਜਾਬ ਦੇ ਮੁੱਖ ਮੰਤਰੀ ਨੇ ਪ੍ਰਧਾਨ ਮੰਤਰੀ ਨੂੰ ਮਿਲਣਾ ਸੀ, ਪ੍ਰਧਾਨ ਮੰਤਰੀ ਨੇ ਉਹਨਾਂ ਨੂੰ ਸਮਾਂ ਨਹੀਂ ਦਿੱਤਾ ਤੇ ਫਿਰ ਉਹਨਾਂ ਨੂੰ ਕਿਹਾ ਗਿਆ ਕਿ ਅਮਿਤ ਸ਼ਾਹ ਨੂੰ ਮਿਲੋ।
ਜੀ
ਅਮਿਤ ਸ਼ਾਹ ਨੂੰ ਚਲੋ ਉਹ ਕੋੜਾ ਕੁੱਟ ਕਰਕੇ ਚਲੇ ਗਏ ਮਿਲਣ, ਤੇ ਉਹਨਾਂ ਨੂੰ ਮਿਲ ਕੇ ਵੀ ਕੋਈ ਮਸਲਾ ਹੱਲ ਜਿਹੜਾ ਹੁੰਦਾ ਨਹੀਂ ਦਿਖ ਰਿਹਾ।
ਹੂੰ ਹੂੰ ਹੂੰ
ਸੋ ਇਹ ਮੈਂ ਸਮਝਦਾ ਕਿ ਪੰਜਾਬ ਵਾਸਤੇ ਤੇ ਖਾਸ ਕਰਕੇ ਪੰਜਾਬ ਦੀ ਜਿਹੜੀ ਸਰਕਾਰ ਹੈ ਉਹਦੇ ਵਾਸਤੇ ਬਹੁਤ ਨਮੋਸ਼ੀ ਭਰਿਆ ਇੱਕ ਜਿਹੜਾ ਹੈ ਮੌਕਾ ਹੈ ਕਿ ਇਸ ਤਰ੍ਹਾਂ ਜਿਹੜਾ ਹੈ ਮੁੱਖ ਮੰਤਰੀ ਨੂੰ ਟਰੀਟ ਕੀਤਾ ਗਿਆ ਤੇ ਮੁੱਖ ਮੰਤਰੀ ਜਿਹੜੇ ਹੈ ਉਹ ਇੱਕ ਲਾਚਾਰ ਵਿਅਕਤੀ ਦੀ ਤਰ੍ਹਾਂ ਨਜ਼ਰ ਆ ਰਹੇ ਹੈ।
ਹੂੰ ਹੂੰ ਜੀ ਸਰ, ਹੁਣ ਪੰਜਾਬ ਦਾ ਕੀ ਹੋਵੇਗਾ? ਕਿ ਅਮਿਤ ਸ਼ਾਹ ਦੇ ਬਿਆਨ ਤੋਂ ਬਾਅਦ ਪੰਜਾਬ ਸਰਕਾਰ ਚੁੱਪ ਕਰ ਗਈ ਜਾਂ ਕੋਈ ਕਦਮ ਚੁੱਕੇ ਜਾ ਸਕਦੇ ਆ?
ਇਹ ਅੱਜ ਸਵੇਰ ਦੀ ਮੀਡੀਆ ਦੇ ਵਿੱਚ ਇਹ ਗੱਲਬਾਤ ਚੱਲ ਰਹੀ ਸੀਗੀ।
ਜੀ
ਵੈਸੇ ਤਾਂ ਕਿਉਂਕਿ PIB ਦਾ ਬਿਆਨ ਰਾਤ ਆ ਗਿਆ ਸੀ, ਅੱਜ ਸਾਰੇ ਅਖਬਾਰਾਂ ਮੀਡੀਆ ਦੇ ਵਿੱਚ ਛਪਿਆ।
ਹੂੰ ਜੀ ਬਿਲਕੁਲ।
ਸੋ ਲੱਗ ਰਿਹਾ ਸੀਗਾ ਕਿ ਤੁਰੰਤ ਸਰਕਾਰ ਜਿਹੜੀ ਹੈ ਉਹਦੇ ਤੇ ਰਿਵਰਟ ਬੈਕ ਕਰੇਗੀ।
ਹੂੰ ਜੀ
ਸੋ ਸ਼ਾਮ ਬਾਅਦ ਦੁਪਹਿਰ ਪੰਜਾਬ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਉਹ ਮੀਡੀਆ ਸਾਹਮਣੇ ਆਏ।
ਹੂੰ ਜੀ
ਉਹਨਾਂ ਨੇ ਉਸ ਬਿਆਨ ਦੀ ਨਿੰਦਾ ਕੀਤੀ ਔਰ ਕਿਹਾ ਕਿ ਕੇਂਦਰ ਸਰਕਾਰ ਨੇ ਪੰਜਾਬ ਦੀ ਪਿੱਠ 'ਚ ਛੁਰਾ ਮਾਰਿਆ, ਪੰਜਾਬ ਦੇ ਲੋਕਾਂ ਨਾਲ ਧਰੋਹ ਕਮਾਇਆ ਹੈ।
ਹੂੰ ਹੂੰ
ਅਮਨ ਅਰੋੜਾ ਦਾ ਕਹਿਣਾ ਸੀਗਾ ਕਿ ਮੁੱਖ ਮੰਤਰੀ ਐਕਚੁਅਲੀ ਤਿੰਨ ਸੂਤਰੀ ਏਜੰਡਾ ਲੈ ਕੇ ਗਏ ਸੀਗੇ।
ਜੀ ਹੂੰ
ਪਹਿਲਾ ਪੰਜਾਬ ਲਈ ਵਿਸ਼ੇਸ਼ ਪੈਕੇਜ ਦੀ ਮੰਗ ਕਰਨਾ, ਦੂਜਾ SDRF ਦੇ ਨਿਯਮ ਜਿਹੜੇ ਹੈ ਉਹਦੇ ਵਿੱਚ ਸੋਧ ਕਰਨੀ, ਔਰ ਤੀਸਰਾ ਜਿਹੜਾ ਸੀਗਾ ਝੋਨੇ ਦੀ ਪ੍ਰੋਕਿਉਰਮੈਂਟ ਹੋਣੀ ਹੈ ਉਹਦੇ ਵਾਸਤੇ ਨਿਯਮਾਂ ਦੀ ਜਿਹੜੀ ਹੈ ਕੋਈ ਛੋਟ ਦੇਣੀ, ਕਿਉਂਕਿ ਮੀਂਹ ਜ਼ਿਆਦਾ ਲੰਬੇ ਖਿੱਚੇ ਆ ਤੇ ਨਮੀ ਜ਼ਿਆਦਾ ਹੋ ਸਕਦੀ ਹੈ।
ਹੂੰ ਜੀ ਹੂੰ ਜੀ ਹੂੰ
ਸੋ ਉਹਨਾਂ ਨੇ ਕਿਹਾ ਕਿ ਉਹਦੇ ਉਹਨਾਂ ਨੇ ਵੀ ਜਿਹੜੇ ਮੈਂ ਪਹਿਲਾਂ ਗੱਲ ਕੀਤੀ ਹੈ PIB ਦੇ ਬਿਆਨ ਦੀ, ਉਹੀ ਗੱਲਾਂ ਪੜ੍ਹ ਕੇ ਸੁਣਾਈਆਂ ਤੇ ਕਿਹਾ ਕਿ ਬਸ ਉਹਨਾਂ ਨੇ ਵੀ ਇੱਥੇ ਹੀ ਗੱਲ ਖਤਮ ਕਰ ਦਿੱਤੀ ਕਿ ਉਹ ਇਸ ਦੀ ਨਿਖੇਧੀ ਕਰਦੇ ਆ।
ਜੀ ਜੀ ਹੂੰ ਹੂੰ
ਤੇ ਉਹਨਾਂ ਨੇ ਸਵਾਲ ਜਿਹੜਾ ਹੈ ਭਾਰਤੀ ਜਨਤਾ ਪਾਰਟੀ ਪੰਜਾਬ ਦੀ ਲੀਡਰਸ਼ਿਪ ਅੱਗੇ ਖੜਾ ਕੀਤਾ ਕਿ ਰਵਨੀਤ ਸਿੰਘ ਬਿੱਟੂ ਕੇਂਦਰੀ ਵਜ਼ੀਰ ਨੇ, ਉਹ ਹੁਣ ਬੋਲਣ, ਜਿਹੜੇ ਇਹ ਕਹਿ ਰਹੇ ਸੀ ਕਿ ਇਹ ਟੋਕਨ ਮਨੀ ਹੈ, ਪੰਜਾਬ ਨੂੰ ਹੋਰ ਪੈਸਾ ਆਏਗਾ, ਸੁਨੀਲ ਜਾਖੜ ਹੁਣ ਬੋਲਣ ਤੇ ਹੋਰ ਅਸ਼ਵਨੀ ਸ਼ਰਮਾ ਜਿਹੜੇ ਨੇ ਉਹ ਬੋਲਣ।
ਹੂੰ ਜੀ ਬਿਲਕੁਲ ਜੀ ਹੂੰ ਹੂੰ
ਸੋ ਉਹਨਾਂ ਨੇ BJP ਅੱਗੇ ਇੱਕ ਸਵਾਲ ਖੜਾ ਕਰ ਦਿੱਤਾ।
ਜੀ
ਸੋ ਮੈਂ ਸਮਝਦਾ ਕਿ ਇੱਕ ਨਿਰੋਲ ਪੋਲੀਟੀਕਲ ਜਿਹੜਾ ਬਿਆਨ ਸੀਗਾ, ਚਾਹੀਦਾ ਇਹ ਸੀਗਾ ਕਿ ਜਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਨੂੰ ਠਿੱਠ ਕੀਤਾ ਗਿਆ ਹੈ ਕੇਂਦਰ ਵੱਲੋਂ, ਜਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਨੂੰ ਜਵਾਬ ਦਿੱਤਾ ਗਿਆ ਹੈ, ਉਸ ਤਰੀਕੇ ਨਾਲ ਆਮ ਆਦਮੀ ਪਾਰਟੀ ਸਰਕਾਰ ਤੇ ਪਾਰਟੀ ਨੂੰ ਰਿਐਕਟ ਕਰਨਾ ਚਾਹੀਦਾ ਸੀਗਾ।
ਹੂੰ ਜੀ। ਹੂੰ ਜੀ ਬਿਲਕੁਲ।
ਸੋ ਇਹ ਆਪਣੇ ਆਪ ਨੂੰ ਇਨਕਲਾਬੀ ਕਹਿੰਦੇ ਨੇ, ਹਰ ਛੋਟੀ ਵੱਡੀ ਸਟੇਜ ਤੇ ਇਨਕਲਾਬ ਜਿੰਦਾਬਾਦ ਦੇ ਨਾਅਰੇ ਮਾਰਦੇ ਨੇ।
ਹੂੰ ਹੂੰ
ਹੁਣ ਇਹਨਾਂ ਦਾ ਇਨਕਲਾਬ ਜਿੰਦਾਬਾਦ ਕਿੱਥੇ ਗਿਆ?
ਬਿਲਕੁਲ ਜੀ।
ਹੁਣ ਜਦੋਂ ਪੰਜਾਬ ਦੇ ਹਿੱਤਾਂ ਦੀ ਗੱਲ ਆ ਰਹੀ ਹੈ, ਹੁਣ ਇਹ ਧਰਨਾ ਮੁਜ਼ਾਹਰਾ ਕਰਨ ਦਾ ਇਹਨਾਂ 'ਚ ਮਾਦਾ ਕਿਉਂ ਨਹੀਂ ਰਿਹਾ, ਜਾਂ ਕੇਂਦਰ ਅੱਗੇ ਬੋਲਣ ਦਾ ਮਾਦਾ ਕਿਉਂ ਨਹੀਂ ਰਿਹਾ?
ਬਿਲਕੁਲ। ਹੂੰ
ਮੁੱਖ ਮੰਤਰੀ bhagwant mann ਲਾਚਾਰ ਨਜ਼ਰ ਕਿਉਂ ਆ ਰਹੇ ਹੈ?
ਹੂੰ
ਕੀ ਪੰਜਾਬ ਦੇ ਲੋਕਾਂ ਨੇ ਇਸ ਕਰਕੇ ਇੰਨੀ ਵੱਡੀ ਇਹਨਾਂ ਨੂੰ ਥੰਪਿੰਗ ਮੈਜੋਰਟੀ ਦਿੱਤੀ ਸੀਗੀ ਕਿ ਤੁਸੀਂ ਜਿਹੜੀ ਹੈ ਗੱਲ ਹੀ ਨਾ ਕਰ ਸਕੋ?
ਬਿਲਕੁਲ। ਹੂੰ
ਕਿ ਜਦੋਂ ਤੁਸੀਂ ਗੱਲ ਕਹਿ ਰਹੇ ਹੋ ਉਹ ਤਾਂ ਮਾਲਕ ਨੇ ਜੀ, ਉਹ ਕੇਂਦਰ ਸਰਕਾਰ ਹੈ ਜੀ, ਕੇਂਦਰ ਸਰਕਾਰ ਤਾਂ ਤੁਹਾਡੇ ਉੱਤੇ ਡਿੱਗ ਜਾਏਗੀ।
ਹੂੰ ਬਿਲਕੁਲ ਜੀ।
ਤੁਸੀਂ ਸਰਕਾਰ ਹੋ, ਪੰਜਾਬ ਦੇ ਲੋਕਾਂ ਨੇ ਤੁਹਾਨੂੰ, ਪੰਜਾਬ ਦੇ ਲੋਕ ਤੁਹਾਡੇ ਨਾਲ ਖੜੇ ਹੈ, ਤੁਸੀਂ ਜਰਾ ਸਟੈਂਡ ਲੈ ਕੇ ਗੱਲ ਕਰੋ।
ਹੂੰ ਬਿਲਕੁਲ।
ਮਤਲਬ ਮੁੱਖ ਮੰਤਰੀ ਨੇ ਗੱਲ ਮੁਕਾਤੀ ਕਿ ਜੀ ਉਹ ਮਾਲਕ ਨੇ ਜੀ, ਅਸੀਂ ਕੀ, ਮੈਂ ਦੱਸ ਦਿੱਤਾ ਜੀ, ਬਾਕੀ ਉਹਨਾਂ ਨੇ ਦੇਖਣਾ ਜੀ।
ਹੂੰ
ਤੇ ਪੰਜਾਬ ਦਾ ਪ੍ਰਧਾਨ ਕੀ ਕਹਿ ਰਿਹਾ? ਪ੍ਰਧਾਨ ਵੀ ਉਹੀ ਗੱਲ, ਪੰਜਾਬ ਬੀਜੇਪੀ ਵਾਲੇ ਹੁਣ ਜਵਾਬ ਦੇਣ ਜੀ, ਪੰਜਾਬ ਉਹ ਭਾਈ ਉਹਨਾਂ ਨੇ ਜਵਾਬ ਦੇਣਾ, ਤੁਸੀਂ ਕੀ ਕਰਨਾ?
ਬਿਲਕੁਲ। ਸੱਤਾ 'ਚ ਤਾਂ ਤੁਸੀਂ ਹੋ।
ਸੱਤਾ 'ਚ ਤੁਸੀਂ ਹੋ, ਤੁਹਾਨੂੰ ਜਵਾਬ ਦੇਣਾ ਪੈਣਾ ਹੈ।
ਹੂੰ ਬਿਲਕੁਲ।
ਜਾਂ ਤਾਂ ਪੈਸਿਆਂ ਦਾ ਜਿਹੜਾ SDRF ਦਾ ਪੈਸਾ ਉਹਦਾ ਜਵਾਬ ਦੇ ਦਿਓ, ਉਹ ਤੁਸੀਂ ਕਹਿੰਦੇ ਹੈ ਨਹੀਂ।
ਹੂੰ
1600 ਕਰੋੜ ਜਿਹੜਾ ਮੋਦੀ ਸਰਕਾਰ ਨੇ, ਜਿਹੜਾ ਮੋਦੀ ਸਾਹਿਬ ਐਲਾਨ ਕਰਕੇ ਗਏ ਹੈ, ਉਹ ਉਹਨਾਂ ਨੇ ਸਕੀਮਾਂ ਦੇ ਵਿੱਚ ਗਿਣਾ ਦਿੱਤਾ ਹੈ।
ਬਿਲਕੁਲ ਜੀ।
ਸੋ ਮਤਲਬ ਅਮਨ ਅਰੋੜਾ ਨੇ ਜਿਵੇਂ ਉਹ 'ਚ ਹਿਸਾਬ ਦੱਸਿਆ, ਉਹਨਾਂ ਨੇ ਕਿਹਾ ਕਿ ਜਿਹੜੀ SDRF ਦੀ ਕਿਸ਼ਤ ਆਣੀ ਸੀ, ਜਿਹੜੀ ਮੋਦੀ ਸਾਹਿਬ ਇਹ ਕਹਿ ਕੇ ਗਏ ਸੀ ਕਿ ਉਹ ਵੀ ਤੁਹਾਨੂੰ ਐਡਵਾਂਸ ਭੇਜ ਦਾਂਗੇ, ਉਹ ਵੀ ਉਹ 1600 ਕਰੋੜ ਦੇ ਵਿੱਚ ਹੀ ਗਿਣਤੀ ਉਹਨਾਂ ਨੇ।
ਹੂੰ ਜੀ। ਹੂੰ ਹੂੰ
ਸੋ ਉਹਨਾਂ ਨੇ ਕਿਹਾ ਨਾ ਵੀ ਘਰ-ਬਾਰ ਤੇਰਾ ਤੇ ਕੋਠੀ ਨੂੰ ਹੱਥ ਨਾ ਲਾਈ, ਉਹ ਕੰਮ ਕੀਤਾ।
ਹੂੰ
ਸੋ ਇਹ ਹੁਣ ਦੇਖਣਾ, ਇਹ ਮੈਂ ਸਮਝਦਾ ਕਿ ਪਿਛਲੇ 3 ਸਾਲਾਂ ਦੇ ਵਿੱਚ bhagwant mann ਵਾਸਤੇ as a leader, as a Punjab ਦਾ ਮੁੱਖ ਮੰਤਰੀ, ਇਹ ਇੱਕ ਚੈਲੰਜ ਹੈ ਕਿ ਉਹ ਇਸ ਸਿਚੁਏਸ਼ਨ ਨੂੰ ਕਿਵੇਂ ਡੀਲ ਕਰਦਾ।
ਹੂੰ ਹੂੰ
ਜੇਕਰ ਉਹ ਇਸੇ ਤਰ੍ਹਾਂ, ਦੇਖੋ ਪੰਜਾਬ ਦੇ ਵਿੱਚ ਇਤਿਹਾਸਕ ਘਟਨਾ ਹੈ ਕਿ ਜਦੋਂ ਇੰਦਰਾ ਗਾਂਧੀ ਦੇਸ਼ ਦੀ ਪ੍ਰਧਾਨ ਮੰਤਰੀ ਸੀ ਤੇ ਉਹਨਾਂ ਪੰਜਾਬ ਦੇ ਪਾਣੀਆਂ ਦੀ ਕਾਣੀ ਵੰਡ ਕਰਵਾਉਣ ਲਈ ਪੰਜਾਬ ਦੇ ਮੁੱਖ ਮੰਤਰੀ ਦਰਬਾਰਾ ਸਿੰਘ ਨੂੰ ਕਿਹਾ ਕਿ ਕੇਸ ਵਾਪਸ ਲੈ, ਨਹੀਂ ਤਾਂ ਕੁਰਸੀ ਛੱਡ।
ਜੀ। ਹੂੰ ਹੂੰ ਹੂੰ
ਤੇ ਦਰਬਾਰਾ ਸਿੰਘ ਨੇ ਆਪਣੀ ਕੁਰਸੀ ਬਚਾਉਣ ਵਾਸਤੇ ਉਹ ਕੇਸ ਵਾਪਸ ਲੈ ਲਿਆ ਸੀ।
ਹੂੰ ਜੀ।
ਜੇਕਰ ਉਹ ਕੇਸ ਵਾਪਸ ਨਾ ਲੈਂਦਾ ਤਾਂ ਇਹ ਹਿਸਟਰੀ ਕੁਝ ਹੋਰ ਹੁੰਦੀ, ਤਾਂ ਪੰਜਾਬ ਦੇ ਪਾਣੀਆਂ ਦੀ ਉਸ ਤਰ੍ਹਾਂ ਦੀ ਵੰਡ ਜਿਹੜੀ ਹੈ ਉਹ ਨਾ ਹੁੰਦੀ, ਸ਼ਾਇਦ ਬਚ ਜਾਂਦੀ।
ਹੂੰ ਬਿਲਕੁਲ ਜੀ।
ਪੰਜਾਬ ਤੇ ਟੈਕਨੀਕਲੀ ਪੰਜਾਬ ਦਾ ਜਿਹੜਾ ਕਾਨੂੰਨੀ ਐਂਗਲ ਤੋਂ ਬਹੁਤ ਸਟਰੋਂਗ ਕੇਸ ਹੁੰਦਾ।
ਹੂੰ
ਕਿਉਂਕਿ ਇੱਕ ਚੈਲੰਜ ਦੇ ਵਿੱਚ ਦੇਖਿਆ ਜਾਂਦਾ ਕਿ ਤੁਸੀਂ ਕਿਸ ਸਿਚੁਏਸ਼ਨ ਦੇ ਵਿੱਚ ਕੀ ਸਟੈਂਡ ਲੈਂਦੇ ਹੋ, ਇੱਥੋਂ ਤੁਹਾਡੀ ਲੀਡਰਸ਼ਿਪ ਦੇਖੀ ਜਾਂਦੀ ਹੈ।
ਬਿਲਕੁਲ।
ਸਾਲਾਂ ਦੇ ਨਾਲ 5 ਸਾਲ ਰਾਜ ਕੀਤਾ, 10 ਸਾਲ ਰਾਜ ਕੀਤਾ, 25 ਸਾਲ ਰਾਜ ਕੀਤਾ, ਇਹ ਕੋਈ ਮਾਇਨੇ ਨਹੀਂ ਰੱਖਦਾ।
ਹੂੰ
ਮਾਇਨੇ ਇਹ ਰੱਖਦਾ ਹੈ ਕਿ ਤੁਸੀਂ ਭਾਵੇਂ ਘੱਟ ਰਾਜ ਕੀਤਾ, ਪਰ ਜਿਹੜਾ ਤੁਸੀਂ ਸਟੈਂਡ ਲਿਆ, ਜਿਹੜਾ ਤੁਸੀਂ ਐਕਸ਼ਨ ਕੀਤਾ।
ਹੂੰ
ਲక్ష్ਮਣ ਸਿੰਘ ਗਿੱਲ, ਉਹਨਾਂ ਨੇ ਬਹੁਤ ਥੋੜ੍ਹੇ ਸਮੇਂ ਵਾਸਤੇ ਰਾਜ ਕੀਤਾ ਸੀਗਾ ਪੰਜਾਬ, ਪਰ ਉਹਨਾਂ ਨੇ ਪੰਜਾਬੀ ਵਾਸਤੇ ਇਸ ਤਰ੍ਹਾਂ ਦਾ ਕੰਮ ਕੀਤਾ ਕਿ ਉਹਨਾਂ ਨੂੰ ਪੂਰੀ ਜਿਹੜੀ ਪੂਰੇ ਪੰਜਾਬੀ ਵਰਲਡ ਆ ਉਹ ਜਾਣਦਾ ਹੈ, ਮਿਸਾਲ ਬਣ ਗਏ ਉਹ।
ਜੀ। ਹੂੰ। ਮਿਸਾਲ ਬਣ ਗਏ। ਬਿਲਕੁਲ ਜੀ।
ਇਸੇ ਤਰ੍ਹਾਂ ਆਪਾਂ ਚੰਨੀ ਹੁਣਾਂ ਦੀ ਐਗਜ਼ਾਮਪਲ ਲੈ ਲੈਂਦੇ। ਚਰਨਜੀਤ ਚੰਨੀ ਮੁੱਖ ਮੰਤਰੀ ਸੀਗੇ, ਤਿੰਨ ਮਹੀਨੇ ਮੁੱਖ ਮੰਤਰੀ ਰਹੇ ਨਾ, ਪਰ ਪ੍ਰਧਾਨ ਮੰਤਰੀ ਦੇ ਇਸ਼ੂ ਦੇ ਉੱਤੇ ਜਦੋਂ ਫਿਰੋਜ਼ਪੁਰ ਉਹਨਾਂ ਨੇ ਰੈਲੀ ਵਾਸਤੇ ਆਉਣਾ ਸੀਗਾ ਤੇ ਪੁਲ ਦੇ ਉੱਤੇ ਖੜ੍ਹ ਗਏ ਸੀ, ਕਹਿੰਦੇ ਜੀ ਕਿਸਾਨਾਂ ਦਾ ਅੱਗੇ ਧਰਨਾ ਲੱਗਿਆ ਹੋਇਆ।
ਜੀ। ਹਾਂ। ਬਿਲਕੁਲ। ਹੂੰ
ਸੋ ਇੰਨੀ ਪ੍ਰਧਾਨ ਮੰਤਰੀ ਦੇ ਸਿਕਿਉਰਿਟੀ ਪ੍ਰੋਟੋਕਾਲ ਹੋਣ ਦੇ ਬਾਵਜੂਦ ਕਹਤੇ ਜੀ ਧਰਨਾ ਲੱਗਿਆ ਹੋਇਆ ਜੀ, ਹੈ ਨਾ, ਉੱਥੇ ਖੜ੍ਹ ਕੇ ਮੁੜ ਗਏ ਜੀ, ਪ੍ਰਧਾਨ ਮੰਤਰੀ ਦੀ ਸਿਕਿਉਰਿਟੀ ਖਤਰੇ 'ਚ ਪੈ ਗਈ।
ਜੀ। ਹੂੰ
ਤੇ ਚੰਨੀ ਹੋਣਾਂ ਨੇ ਇੰਨਾ ਡਟ ਕੇ ਸਟੈਂਡ ਲਿਆ, ਕਹਿੰਦੇ ਮੈਂ ਆਪਣੇ ਪੰਜਾਬ ਦੇ ਲੋਕਾਂ ਨੂੰ ਮਰਵਾ ਦੇਵਾਂ।
ਬਿਲਕੁਲ।
ਇਹ ਚੰਨੀ ਸਾਹਿਬ ਦਾ ਉਹ ਸੀਗਾ ਸਟੇਟਮੈਂਟ ਸੀਗੀ।
ਜੀ।
ਸੋ ਚੰਨੀ ਦੇ ਜਾਣ ਤੋਂ ਬਾਅਦ ਜੋ ਮਰਜ਼ੀ ਹੋਇਆ ਹੋਵੇ, ਪਰ ਚੰਨੀ ਨੇ ਇੱਕ ਸਟੈਂਡ ਲਿਆ ਕਿਸਾਨਾਂ ਵਾਸਤੇ, ਇੱਕ ਸਟੈਂਡ ਲਿਆ ਪੰਜਾਬ ਦੇ ਲੋਕਾਂ ਵਾਸਤੇ।
ਹੂੰ ਹੂੰ ਜੀ।
ਚੰਨੀ ਉਹਦੇ ਵਾਸਤੇ ਜਾਣਿਆ ਜਾਂਦਾ।
ਹੂੰ।
ਸੋ ਭਗਵੰਤ ਮਾਨ, ਮੈਨੂੰ ਲੱਗਦਾ ਕਿ ਪਿਛਲੇ 3 ਸਾਲਾਂ ਦੇ ਵਿੱਚ ਇਹ ਜਿਹੜੀ ਸਿਚੁਏਸ਼ਨ ਇਮਰਜ ਹੋਈ ਹੈ, ਇਹਦੇ 'ਚ ਮੁੱਖ ਮੰਤਰੀ bhagwant mann ਦੀ ਲੀਡਰਸ਼ਿਪ ਦੇਖੀ ਜਾਏਗੀ ਕਿ ਉਹ ਕੀ ਸਟੈਂਡ ਲੈਂਦਾ, ਉਹ ਲਾਚਾਰ ਹੋ ਕੇ ਬੈਠ ਜਾਂਦਾ ਜਾਂ ਫਿਰ ਉਹ ਕੋਈ ਐਕਸ਼ਨ ਦਾ ਐਲਾਨ ਕਰਦਾ।
ਜਿਹੜਾ ਕਿਤੇ ਨਾ ਕਿਤੇ ਜੀ। ਹੂੰ ਹੂੰ ਜੀ। ਸਰ, ਆਮ ਆਦਮੀ ਪਾਰਟੀ ਦੇ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ, ਜੋ ਖਡੂਰ ਸਾਹਿਬ ਤੋਂ ਵਿਧਾਇਕ ਨੇ, ਉਹਨਾਂ ਨੂੰ ਛੇੜਛਾੜ ਦੇ ਮਾਮਲੇ ਵਿੱਚ 4 ਸਾਲ ਦੀ ਸਜ਼ਾ ਹੋਈ ਸੀ ਤੇ ਅਦਾਲਤ ਵੱਲੋਂ ਉਹਨਾਂ ਨੂੰ ਕੋਈ ਰਾਹਤ ਨਹੀਂ ਮਿਲੀ। ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹਦੇ ਤੇ ਗੁਰਜੀਤ ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ।
ਹੂੰ
ਐਕਚੁਅਲੀ ਕੀ ਹੈ ਕਿ 4 ਸਾਲ ਦੀ ਉਹਨਾਂ ਨੂੰ ਸਜ਼ਾ ਹੋਈ ਸੀ ਇੱਕ ਦਲਿਤ ਲੜਕੀ ਦੇ ਨਾਲ ਛੇੜਛਾੜ ਔਰ ਕੁੱਟਮਾਰ ਦੇ ਮਾਮਲੇ ਦੇ ਵਿੱਚ, ਤੇ ਉਹਦੇ ਮੁਤਾਬਕ ਇਹ ਸੀਗਾ ਕਿ ਜੇ ਕਿਸੇ ਵਿਧਾਇਕ ਨੂੰ ਜਾਂ MP ਨੂੰ, ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੂੰ 3 ਸਾਲ ਤੋਂ ਵੱਧ ਦੀ ਸਜ਼ਾ ਹੁੰਦੀ ਹੈ ਤਾਂ ਉਸ ਦਾ ਔਰ ਅਦਾਲਤ ਉਹਦੇ ਤੇ ਰੋਕ ਨਹੀਂ ਲਾਉਂਦੀ, ਤਾਂ ਉਸ ਦੀ ਵਿਧਾਇਕੀ ਜਿਹੜੀ ਹੈ ਉਹ ਖਤਮ ਸਮਝੀ ਜਾਂਦੀ ਹੈ ਜਾਂ ਉਸ ਦਾ ਅਹੁਦਾ ਜਿਹੜਾ ਉਹ ਖਤਮ ਹੋ ਜਾਂਦਾ ਹੈ।
ਜੀ। ਹੂੰ ਜੀ। ਹੂੰ ਹੂੰ ਜੀ ਜੀ ਬਿਲਕੁਲ। ਹੂੰ
ਸੋ ਅੱਜ ਹਾਈ ਕੋਰਟ ਦੇ ਵਿੱਚ ਇਸ ਕੇਸ ਦੀ ਸੁਣਵਾਈ ਸੀਗੀ ਤੇ ਜਿਹੜੀ ਪੀੜਤ ਧਿਰ ਹੈ ਉਸਨੇ ਕੋਰਟ ਨੂੰ ਕਿਹਾ ਕਿ ਜੋ ਦਾਇਰ ਕੀਤਾ ਗਿਆ ਬਹਿਸ ਲਈ ਉਹਨਾਂ ਨੂੰ ਟਾਈਮ ਚਾਹੀਦਾ।
ਹੂੰ
ਸੋ ਕੋਰਟ ਨੇ ਉਹਦੇ ਉੱਤੇ 19 ਅਕਤੂਬਰ ਦੀ ਡੇਟ ਪਾ ਦਿੱਤੀ।
ਜੀ।
ਤੇ ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਇਹ ਹੈ ਕਿ ਹਾਈ ਕੋਰਟ ਨੇ ਜਿਹੜੇ ਲਾਲਪੁਰਾ ਵਿਧਾਇਕ ਨੇ ਉਹਨਾਂ ਦੀ ਸਜ਼ਾ ਉੱਤੇ ਰੋਕ ਨਹੀਂ ਲਾਈ ਹੈ।
ਹੂੰ ਬਿਲਕੁਲ।
ਸੋ ਜੇ ਸਜ਼ਾ ਉੱਤੇ ਰੋਕ ਨਹੀਂ ਲਾਈ ਹੈ, ਇਹਦਾ ਮਤਲਬ ਕੀ ਹੈ ਕਿ ਉਹਨਾਂ ਨੂੰ ਅਹੁਦਾ ਛੱਡਣਾ ਪਏਗਾ।
ਛੱਡਣਾ ਪੈਣਾ।
ਵੈਸੇ ਤਾਂ ਉਹਨਾਂ ਨੂੰ ਛੱਡ ਦੇਣਾ ਚਾਹੀਦਾ।
ਬਿਲਕੁਲ।
ਤੇ ਜਿਸ ਤਰ੍ਹਾਂ ਦੀਆਂ ਮੀਡੀਆ 'ਚ ਖਬਰਾਂ ਆ ਰਹੀਆਂ ਨੇ ਕਿ ਉਹ ਤਾਂ ਕਹਿੰਦੇ ਜੀ ਵੀ ਜੇਲ੍ਹ ਦੇ ਵਿੱਚ ਹੀ ਬੈਠੇ ਦਰਬਾਰ ਲਾਈ ਜਾ ਰਹੇ ਆ, ਲੋਕ ਉਹਨਾਂ ਕੋਲ ਇੰਨੇ ਮਿਲਣ ਜਾ ਰਹੇ ਆ, ਹੈ ਨਾ।
ਹੂੰ। ਹੂੰ। ਜੀ।
ਸੋ ਇੱਕ ਪਾਸੇ ਵਿਕਰਮ ਮਜੀਠੀਆ, ਜਿਨ੍ਹਾਂ ਨੂੰ ਉਹਨਾਂ ਦੇ ਜਿਹੜੇ ਬਹੁਤ ਸੀਨੀਅਰ ਲੀਡਰ ਹੈ, ਉਹਨਾਂ ਦੇ ਕਰੀਬੀ ਉਹ ਹੈਗੇ, ਉਹਨਾਂ ਨੂੰ ਵੀ ਮਿਲਣ ਨਹੀਂ ਦਿੱਤਾ ਜਾ ਰਿਹਾ, ਤੇ ਲਾਲਪੁਰਾ ਸਾਹਿਬ ਉੱਥੇ ਜਾ ਕੇ ਕਹਿੰਦੇ ਜੇਲ੍ਹ ਦੇ ਵਿੱਚ ਉਹਨਾਂ ਦਾ ਦਰਬਾਰ ਲੱਗ ਰਿਹਾ ਪੂਰਾ।
ਹੂੰ। ਬਿਲਕੁਲ, ਬਿਲਕੁਲ। ਹੂੰ। ਜੀ।
ਸੋ ਇੱਥੋਂ ਸਰਕਾਰ ਦੇ ਜਿਹੜੇ ਡਬਲ ਸਟੈਂਡਰਡ ਹੈ ਉਹ ਵੀ ਪਤਾ ਲੱਗਦੇ ਆ, ਹੈ ਨਾ।
ਬਿਲਕੁਲ। ਜੀ।
ਤੇ ਜੇ ਉਹ ਖੁਦ ਅਸਤੀਫਾ ਨਹੀਂ ਦਿੰਦੇ ਤਾਂ ਮੈਨੂੰ ਲੱਗਦਾ ਕਿ ਸਪੀਕਰ ਸਾਹਿਬ ਨੂੰ ਕਹਿਣਾ ਚਾਹੀਦਾ ਕਿ ਤੁਸੀਂ ਇੱਕ ਨੈਤਿਕਤਾ ਦੇ ਆਧਾਰ 'ਤੇ ਤੁਹਾਨੂੰ ਅਸਤੀਫਾ ਦੇ ਦੇਣਾ ਚਾਹੀਦਾ, ਕਿਉਂਕਿ ਕੋਰਟ ਨੇ ਉਹਦੇ ਉੱਤੇ ਰੋਕ ਨਹੀਂ ਲਾਈ ਹੈ।
ਹੂੰ। ਬਿਲਕੁਲ।
ਸੋ ਇਹਦਾ ਸਿੱਧਾ ਹੀ ਅਰਥ ਹੈ ਕਿ ਜੇਕਰ ਕੋਰਟ ਅੱਗੇ ਹੁਣ ਅਗਲੀ ਪੇਸ਼ੀ ਦੇ ਉੱਤੇ ਕੀ ਹੁੰਦੀ ਹੈ, ਕੀ ਬਹਿਸ ਹੁੰਦੀ ਹੈ, ਇਹਦੇ ਉੱਤੇ ਕੋਰਟ ਦਾ ਕੀ ਡਿਸੀਜਨ ਆਉਂਦਾ ਹੈ, ਹੈ ਨਾ, ਤਾਂ ਉਹਦੇ ਉੱਤੇ ਉਹ ਦੇਖਣਾ ਹੋਏਗਾ। ਜੇਕਰ ਕੋਰਟ ਨਹੀਂ ਲਾਉਂਦੀ ਤਾਂ ਫਿਰ ਉਹਨਾਂ ਨੂੰ ਅਸਤੀਫਾ ਦੇਣਾ ਪਏਗਾ ਔਰ ਪੰਜਾਬ ਦੇ ਵਿੱਚ ਇੱਕ ਹੋਰ ਜ਼ਿਮਨੀ ਚੋਣ ਹੋ ਸਕਦੀ ਹੈ ਨਾ।
ਜੀ। ਜੀ, ਬਿਲਕੁਲ।
ਤਰਨ ਤਾਰਨ ਵਾਲੀ ਪਹਿਲਾਂ ਡਿਊ ਪਈ ਹੈ ਤੇ ਖਡੂਰ ਸਾਹਿਬ ਵੀ ਜ਼ਿਮਨੀ ਚੋਣ ਹੋ ਸਕਦੀ ਹੈ।
ਹੂੰ। ਹੂੰ।
ਸੋ ਇਸ ਕਰਕੇ ਇਹ ਕੇਸ ਜਿਹੜਾ ਹੈ ਉਹ ਕਾਫੀ ਇੰਪੋਰਟੈਂਟ ਕੇਸ ਹੈ ਔਰ ਪਰ ਇਹਦੀ ਸੁਣਵਾਈ ਜਿਹੜਾ ਹੋਏਗਾ ਕਿ ਇਹ 19 ਤਰੀਕ ਨੂੰ ਹੀ ਪਤਾ ਲੱਗਣਾ।
ਜੀ। ਸਰ, ਪੰਜਾਬ ਦੇ ਮਸ਼ਹੂਰ ਗਾਇਕ rajveer jawanda, ਉਹਨਾਂ ਦਾ ਪਿਛਲੇ ਦਿਨੀ ਐਕਸੀਡੈਂਟ ਹੋਇਆ ਸੀ ਤੇ ਬੜੀ ਕ੍ਰਿਟੀਕਲ ਸਿਚੁਏਸ਼ਨ ਵਿੱਚ ਉਹ ਇਸ ਟਾਈਮ ਫੋਰਟਿਸ ਹਸਪੀਟਲ ਵਿੱਚ ਐਡਮਿਟ ਨੇ। ਉਹਨਾਂ ਦੀ ਹਾਲਤ ਕਿਵੇਂ ਆ ਤੇ ਮੈਡੀਕਲ ਬੁਲੇਟਿਨ ਵੀ ਜਾਰੀ ਹੋਇਆ ਹੈ, ਇਸ ਬਾਰੇ ਤੁਹਾਡੇ ਕੋਲ ਕੀ ਜਾਣਕਾਰੀ?
ਦੇਖੋ, ਜਿਹੜਾ ਰਾਤ ਉਹਨਾਂ ਦਾ ਮੈਡੀਕਲ ਬੁਲੇਟਿਨ ਆਇਆ ਹੈ ਤੇ ਉਹਦੇ ਵਿੱਚ ਜਿਹੜੀ ਟੈਕਨੀਕਲ ਵੈਸੇ ਤਾਂ ਗੱਲ ਹੈ ਇਹ ਕਿ ਕਿਹਾ ਗਿਆ ਕਿ ਉਹ ਵੈਂਟੀਲੇਟਰ 'ਤੇ ਨੇ ਤੇ ਲੰਮਾ ਸਮਾਂ ਵੈਂਟੀਲੇਟਰ 'ਤੇ ਉਹਨਾਂ ਨੂੰ ਰੱਖਿਆ ਜਾ ਸਕਦਾ ਹੈ।
ਜੀ। ਹੂੰ। ਜੀ। ਜੀ, ਬਿਲਕੁਲ।
ਸੋ ਇਹਦਾ ਮਤਲਬ ਕੀ ਹੈ?
ਹੂੰ।
ਇਹਦਾ ਸਿੰਪਲ ਭਾਸ਼ਾ ਦੇ ਵਿੱਚ ਮਤਲਬ ਇਹ ਹੈ ਕਿ ਉਹਨਾਂ ਦੀ ਹਾਲਤ ਗੰਭੀਰ ਹੈ।
ਹੂੰ।
ਜਦੋਂ ਬੰਦਾ ਆਪ ਸਾਹ ਨਾ ਲੈ ਸਕਦਾ ਹੋਵੇ, ਆਪਣੇ ਉਹਦੀ ਬਾਡੀ ਫੰਕਸ਼ਨ ਜਿਹੜੀ ਹੈ ਕੰਮ ਨਾ ਕਰਦੀ ਹੋਵੇ, ਪਰ ਉਹ ਉਹਦੇ ਬਾਡੀ ਆਰਗਨ ਕੰਮ ਕਰ ਰਹੇ ਹੋਣ, ਉਦੋਂ ਉਹਨੂੰ ਆਕਸੀਜਨ ਦਿੱਤੀ ਜਾਂਦੀ ਹੈ ਬਾਹਰੋਂ, ਉਹਨੂੰ ਵੈਂਟੀਲੇਟਰ ਕਹਿੰਦੇ ਆ।
ਹੂੰ। ਹੂੰ। ਜੀ।
ਸੋ ਉਹ ਉਹਦੇ ਉੱਤੇ ਲਾਈਫ ਸਪੋਰਟ ਦੇ ਉੱਤੇ ਉਹ ਜੀ ਰਹੇ ਹੈ।
ਹੂੰ।
ਸੋ ਉਹਨਾਂ ਦੀ ਜਿਹੜੀ ਹਾਲਤ ਹੈ, ਜੇ ਹਸਪਤਾਲ ਇਹ ਕਹਿ ਰਿਹਾ ਕਿ ਉਹਨਾਂ ਨੂੰ ਵੈਂਟੀਲੇਟਰ 'ਤੇ ਹੋਰ ਲੰਮਾ ਸਮਾਂ ਰਹਿਣਾ ਪੈ ਸਕਦਾ ਹੈ, ਤਾਂ ਇਹਦਾ ਮਤਲਬ ਹੈ ਕਿ ਉਹਨਾਂ ਦੀ ਹਾਲਤ ਕਾਫੀ ਗੰਭੀਰ ਹੈ ਔਰ ਸਟੇਬਲ ਹੈ ਜਾਂ ਇੰਪਰੂਵ ਕਰ ਰਹੇ ਹੈ।
ਹੂੰ। ਜੀ।
ਪਹਿਲਾਂ ਤਾਂ ਖਬਰਾਂ ਆ ਰਹੀਆਂ ਸੀਗੀਆਂ ਕਿ ਇੰਪਰੂਵ ਕਰ ਰਹੇ ਹੈ, ਪਰ ਜੇ ਹਸਪਤਾਲ ਇਹ ਕਹਿ ਰਿਹਾ ਕਿ ਵੈਂਟੀਲੇਟਰ 'ਤੇ ਹੋਰ ਰਹਿਣਾ ਪੈ ਸਕਦਾ, ਇਹਦਾ ਮਤਲਬ ਕਿ ਖਬਰ ਜਿਹੜੀ ਹੈ ਉਹ ਥੋੜ੍ਹੀ ਨਿਰਾਸ਼ਾਜਨਕ ਹੈ।
ਹੂੰ। ਹੂੰ।
ਪਰ ਜਿਵੇਂ ਕਹਿੰਦੇ ਆ ਕਿ ਸਾਡੇ ਡਾਕਟਰੀ ਦੀ ਦੁਨੀਆ 'ਚ ਵੀ ਕਹਿੰਦੇ ਕਿ ਡਾਕਟਰ ਜਿਹੜੇ ਆ ਉਹ ਰੱਬ ਨਹੀਂ ਹੁੰਦੇ, ਹੈ ਨਾ? ਤੇ ਡਾਕਟਰ ਵੀ ਜਦੋਂ ਤੱਕ ਲਾਸਟ ਮੂਮੈਂਟ ਤੱਕ ਉਹਨਾਂ ਦੀ 1% ਵੀ, ਅੱਧਾ ਪਰਸੈਂਟ, ਪੁਆਇੰਟ ਪਰਸੈਂਟ, 1% ਵੀ ਜਿਹੜੀ ਹੈ ਆਸ ਹੁੰਦੀ ਹੈ, ਤਾਂ ਉਹ ਜਿਹੜਾ ਹੈ ਕੋਸ਼ਿਸ਼ ਨਹੀਂ ਛੱਡਦੇ। ਸੋ ਡਾਕਟਰ ਜਿਹੜੇ ਨੇ, ਟੀਮ ਜਿਹੜੀ ਲੱਗੀ ਹੋਈ ਹੈ, ਉਹਨਾਂ ਦੀਆਂ ਕੋਸ਼ਿਸ਼ਾਂ ਨੂੰ ਬੂਰ ਪਵੇ ਤੇ ਉਹਨਾਂ ਦੀ ਸਿਹਤ ਦੇ ਵਿੱਚ ਸੁਧਾਰ ਹੋਵੇ, ਉਹ ਜਲਦੀ ਆਪਣੇ ਪਰਿਵਾਰ ਔਰ ਆਪਣੇ ਸਰੋਤਿਆਂ ਦੇ ਵਿਚਕਾਰ ਜਾਣ, ਇਹ ਸਾਡੀ ਸਾਰਿਆਂ ਦੀ ਦੁਆ ਹੈ।
ਜੀ ਸਰ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਆਰਐਸਐਸ ਦੇ ਇੱਕ ਸਮਾਗਮ ਵਿੱਚ ਬਿਆਨ ਦਿੱਤਾ ਹੈ ਕਿ ਜਿਹੜੇ 1984 ਦੇ ਕਤਲੇਆਮ ਦੌਰਾਨ ਆਰਐਸਐਸ ਦੇ ਜਿਹੜੇ ਸਵੈ ਸੇਵੀਆਂ ਨੇ ਮਦਦ ਕੀਤੀ ਸੀ, ਇਸ ਬਾਰੇ ਇਹ ਫੈਕਚੁਅਲੀ ਕਿੰਨਾ ਕੁ ਸਹੀ ਹੈ?
ਐਕਚੁਅਲੀ ਪ੍ਰਧਾਨ ਮੰਤਰੀ ਆਰਐਸਐਸ ਦੇ ਕਿਉਂਕਿ 100 ਸਾਲ ਪੂਰੇ ਹੋ ਰਹੇ ਆ ਤੇ ਉਹਨਾਂ ਦੇ ਉਸ 100 ਸਾਲਾ ਜਿਹੜੇ ਸਥਾਪਨਾ ਸਮਾਗਮ ਹੈ ਉਹਦੇ ਵਿੱਚ ਗਏ ਹੋਏ ਸੀਗੇ।
ਜੀ।
ਤਾਂ ਉਹਨਾਂ ਨੇ ਭਾਸ਼ਣ ਦੇ, ਲੰਮਾ ਚੌੜਾ ਉਹਨਾਂ ਦਾ ਭਾਸ਼ਣ ਹੈ, ਤੇ ਉਹਦੇ ਦੌਰਾਨ ਇੱਕ ਜ਼ਿਕਰ ਇਹ ਵੀ ਕੀਤਾ ਕਿ ਐਕਚੁਅਲੀ ਉਹ ਆਰਐਸਐਸ ਦੀਆਂ ਉਪਲਬਧੀਆਂ ਗਿਣਵਾ ਰਹੇ ਸੀਗੇ ਤੇ ਉਹਨਾਂ ਨੇ ਕਿਹਾ ਕਿ ਆਰਐਸਐਸ ਜਿਹੜੀ ਹੈ ਉਹਨਾਂ ਨੇ ਜਿਹੜਾ ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ ਦੇਸ਼ ਭਰ ਦੇ ਵਿੱਚ ਸਿੱਖਾਂ ਦਾ ਕਤਲੇਆਮ ਹੋਇਆ, ਉਹਦੇ ਦੌਰਾਨ ਆਰਐਸਐਸ ਨੇ ਬਹੁਤ ਲੋਕਾਂ ਦੀ ਮਦਦ ਕੀਤੀ, ਆਰਐਸਐਸ ਨੇ ਬਹੁਤ ਲੋਕਾਂ ਨੂੰ ਬਚਾਇਆ। ਸੋ ਪਹਿਲੀ ਗੱਲ ਤਾਂ ਇਹ ਹੈ ਕਿ ਮੈਂ ਇਹ ਨਹੀਂ ਕਹਿੰਦਾ ਕਿ ਹਿੰਦੂਆਂ ਨੇ ਸਿੱਖਾਂ ਦੀ ਮਦਦ ਨਹੀਂ ਕੀਤੀ ਹੋਏਗੀ। ਬਹੁਤ ਸਾਰੇ ਅਸੀਂ ਕੇਸ ਦੇਖਦੇ ਹਾਂ। ਮੈਂ ਦਿੱਲੀ 'ਚ ਲੰਮਾ ਸਮਾਂ ਰਿਹਾ, ਮੈਂ ਜਾਣਦਾ ਬਹੁਤ ਸਾਰੀਆਂ ਸਟੋਰੀਜ਼ ਜਿੱਥੇ ਹਿੰਦੂ ਭਾਈਚਾਰੇ ਦੇ ਲੋਕਾਂ ਨੇ, ਮੁਸਲਿਮ ਭਾਈਚਾਰੇ ਦੇ ਲੋਕਾਂ ਨੇ ਜਾਂ ਈਸਾਈ ਭਾਈਚਾਰੇ ਦੇ ਲੋਕਾਂ ਨੇ, ਵੱਖਰੇ ਵੱਖਰੇ ਲੋਕਾਂ ਨੇ ਜਿਹੜਾ ਹੈ ਜਿੰਨਾ ਕੁ ਬਚਾ ਸਕਦੇ ਸੀਗੇ। ਮੈਂ ਆਮ ਲੋਕਾਂ ਦੀ ਗੱਲ ਕਰ ਰਿਹਾ, ਪਰ ਇਹ ਵੀ ਇੱਕ ਫੈਕਟ ਹੈ ਕਿ ਕੈਪਟਨ ਅਮਰਿੰਦਰ ਸਿੰਘ ਨੇ, ਜਿਹੜੇ ਅੱਜ ਕੱਲ੍ਹ ਖੁਦ ਬੀਜੇਪੀ 'ਚ ਸ਼ਾਮਲ ਹੈ, ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਆਰਐਸਐਸ ਔਰ ਬੀਜੇਪੀ ਦੇ ਲੀਡਰਾਂ ਦੇ 84 ਕਤਲੇਆਮ ਦੇ ਵਿੱਚ ਸ਼ਾਮਲ ਹੋਣ ਦੇ ਇਲਜ਼ਾਮ ਲਾਏ ਸੀਗੇ।
ਜੀ।
ਇੱਕ ਫੈਕਚੁਅਲ ਗੱਲ ਹੈ, ਕੈਪਟਨ ਅਮਰਿੰਦਰ ਸਿੰਘ ਦਾ ਇਹ ਬਿਆਨ ਆਇਆ ਸੀਗਾ ਜਦੋਂ ਉਹ ਕਾਂਗਰਸ ਦੇ ਵਿੱਚ ਹੁੰਦੇ ਸੀਗੇ। ਦੂਜੀ ਜਿਹੜੀ ਗੱਲ ਹੈ, ਆਮ ਆਦਮੀ ਪਾਰਟੀ ਦੇ ਇੱਕ ਲੀਡਰ ਨੇ, ਜਰਨੈਲ ਸਿੰਘ ਸੀਗੇ, ਐਮਐਲਏ ਸੀਗੇ, ਜਿਨ੍ਹਾਂ ਦੀ ਡੈਥ ਹੋ ਗਈ ਸੀ।
ਜੀ।
ਉਹਨਾਂ ਨੇ ਦਾਅਵਾ ਕੀਤਾ ਸੀਗਾ ਕਿ 1993 ਦੇ ਵਿੱਚ ਜਿਹੜੀਆਂ FIRs ਹੋਈਆਂ, ਉਹਦੇ ਮੁਤਾਬਕ 14 ਵਿਅਕਤੀ ਜਿਹੜੇ ਸੀਗੇ ਆਰਐਸਐਸ ਦੇ ਔਰ ਬੀਜੇਪੀ ਨਾਲ ਸੰਬੰਧਿਤ, ਉਹ ਸਿੱਧੇ ਤੌਰ ਤੇ ਇਨਵੋਲਵ ਸੀਗੇ ਸਿੱਖ ਕਤਲੇਆਮ ਦੇ ਵਿੱਚ।
ਜੀ,
ਤੇ ਇਹ ਜਿਹੜੀਆਂ FIRs ਉਹਨਾਂ ਨੇ ਬਕਾਇਦਾ ਥਾਣਿਆਂ ਦੇ ਦਾ ਜ਼ਿਕਰ ਵੀ ਕੀਤਾ ਸੀਗਾ। ਇਹਦੇ 'ਚ ਉਹਨਾਂ ਨੇ ਹਰੀਨਗਰ, ਆਸ਼ਰਮ, ਸਨਲਾਈਟ ਕਲੋਨੀ ਔਰ ਭਗਵਾਨ ਦਾਸ ਰੋਡ, ਇਹ ਥਾਣਿਆਂ ਦਾ ਜ਼ਿਕਰ ਕੀਤਾ ਸੀ ਕਿ ਇਹਨਾਂ ਦੇ ਵਿੱਚ FIR ਦਰਜ ਹੋਈਆਂ ਸੀਗੀਆਂ ਤੇ ਇਹਨਾਂ ਦੇ ਵਿੱਚ ਉਹਨਾਂ ਨੇ ਨਾਂ ਦੱਸੇ ਸੀ ਰਾਮ ਕੁਮਾਰ ਜੈਨ, ਪ੍ਰੀਤਮ ਸਿੰਘ, ਰਾਮਚੰਦਰ ਗੁਪਤਾ, ਰਤਨ ਲਾਲ ਤੇ ਹੋਰ ਕਈ ਬੰਦੇ ਇਹਨਾਂ ਦੇ ਨਾਲ ਸ਼ਾਮਲ। ਸੋ ਪ੍ਰਧਾਨ ਮੰਤਰੀ ਕਈ ਵਾਰ ਜਦੋਂ ਭਾਸ਼ਣ ਦਿੰਦੇ, ਵੇਗ ਦੇ ਵਿੱਚ ਆ ਕੇ ਕਈ ਗੱਲਾਂ ਕਹਿ ਜਾਂਦੇ ਨੇ ਜਾਂ ਜਿਹੜੇ ਫੈਕਟਸ ਹੈ ਉਹਨਾਂ ਨੂੰ ਆਪਣੇ ਤਰੀਕੇ ਦੇ ਨਾਲ ਵਰਤਣ ਦੇ ਉਹ ਆਦੀ ਨੇ, ਪਰ ਇਹ ਫੈਕਟਸ ਜਿਹੜੇ ਨੇ ਉਹਨੂੰ ਤੁਸੀਂ ਡਿਨਾਈ ਨਹੀਂ ਕਰ ਸਕਦੇ। ਅੱਜ ਕੱਲ੍ਹ ਤੁਸੀਂ FACEBOOK ਤੇ ਜਾਂ ਗੂਗਲ ਤੇ ਜਾਂ YouTube ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ, ਗੂਗਲ ਤੇ ਤੁਸੀਂ ਸਰਚ ਕਰ ਲਓ, ਤੁਹਾਡੇ ਸਾਰਾ ਕੁਝ ਤੁਹਾਡੇ ਸਾਹਮਣੇ ਆ ਜਾਏਗਾ।
ਜੀ ਬਿਲਕੁਲ।
ਕਿੰਨੀਆਂ ਰਿਪੋਰਟਾਂ ਦਰਜ ਹੋਈਆਂ, ਕਿੰਨੀਆਂ ਜਿਹੜੀਆਂ ਹੈ FIRs ਦਰਜ ਹੋਈਆਂ, ਕਿੰਨੇ ਲੋਕਾਂ ਦੇ ਖਿਲਾਫ ਕੇਸ ਲੱਗੇ, ਹੈ ਨਾ। ਸੋ ਇਸੇ ਤਰ੍ਹਾਂ ਇੱਕ ਹੋਰ ਇਹਨਾਂ ਦੇ ਲੀਡਰ ਹੋਏ ਆ ਜਿਹੜੇ ਬਹੁਤ ਵੱਡੇ RSS ਦੇ ਲੀਡਰ ਹੋਏ ਆ, ਨਾਨਾ ਦੇਸ਼ਮੁਖ।
ਜੀ।
ਨਾਨਾ ਦੇਸ਼ਮੁਖ ਨੂੰ ਭਾਰਤ ਸਰਕਾਰ ਨੇ ਭਾਰਤ ਰਤਨ ਦਾ ਅਵਾਰਡ ਵੀ ਦਿੱਤਾ ਸੀਗਾ। ਸੋ ਉਹਨਾਂ ਦਾ ਇੱਕ ਆਰਟੀਕਲ ਛਪਿਆ ਸੀ ਮੂਮੈਂਟ ਆਫ ਸੋਲ ਸਰਚਿੰਗ, ਉਹਦੇ ਵਿੱਚ ਵੀ ਉਹਨਾਂ ਨੇ ਜਿਹੜਾ ਦਰਬਾਰ ਸਾਹਿਬ ਤੇ ਫੌਜੀ ਹਮਲਾ ਹੋਇਆ ਸੀ ਉਹਨੂੰ ਜਸਟੀਫਾਈ ਕੀਤਾ ਸੀ।
ਜੀ।
ਤੇ ਇਹਨਾਂ ਸਾਰੇ ਫੈਕਟਸ ਦੇ ਨਾਲ ਹੋਰ ਬਹੁਤ ਸਾਰੇ ਫੈਕਟਸ ਹੈਗੇ ਆ ਜਿਹੜੇ ਡਿਫਰੈਂਟ ਡਿਫਰੈਂਟ ਵੱਖਰੇ ਵੱਖਰੀ ਥਾਵਾਂ ਤੇ ਜਿਹੜੇ ਆ ਕੋਟ ਕੀਤੇ ਗਏ ਆ।
ਜੀ। ਜੀ।
ਇਹਨਾਂ ਸਾਰਿਆਂ ਦੇ ਨਾਲ ਨਾਲ ਇੱਕ ਚੀਜ਼ ਇਹ ਵੀ ਹੈ ਕਿ ਜਦੋਂ 84 ਕਤਲੇਆਮ ਤੋਂ ਬਾਅਦ ਇਲੈਕਸ਼ਨ ਹੋਇਆ 85 ਦੇ ਵਿੱਚ, ਤੇ ਕਾਂਗਰਸ ਨੇ 404 ਸੀਟਾਂ ਜਿੱਤੀਆਂ ਸੀ ਤੇ RSS ਨੇ ਕਾਂਗਰਸ ਨੂੰ ਸਪੋਰਟ ਕੀਤਾ ਸੀ।
ਜੀ। ਜੀ। ਬਿਲਕੁਲ।
ਹੁਣ ਜੇ ਮੋਦੀ ਸਾਹਿਬ ਜਾਂ RSS ਤੋਂ ਇਹ ਪੁੱਛਣਾ ਚਾਹੇ ਕਿ ਤੁਸੀਂ ਕਾਂਗਰਸ ਨੂੰ ਸਪੋਰਟ ਕਿਉਂ ਕੀਤਾ ਸੀ, ਇਹਦਾ ਕੀ ਜਵਾਬ ਹੈ? ਸੋ ਹਿਸਟਰੀ ਨੂੰ ਤੁਸੀਂ ਡਿਨਾਈ ਨਹੀਂ ਕਰ ਸਕਦੇ।
ਬਿਲਕੁਲ।
ਹਿਸਟਰੀ ਨੂੰ ਤੁਸੀਂ ਰੀਰਾਈਟ ਆਪਣੇ ਹਿਸਾਬ ਨਾਲ ਕਰਦੇ ਰਹੋਗੇ ਕਿ ਮੋਦੀ ਸਾਹਿਬ ਨੇ ਜੋ ਕਿਹਾ ਹੈ ਨਾ ਉਹ ਕੋਟ ਮਤਲਬ ਲੋਕ ਕਰਨਗੇ, ਹੈ ਨਾ, ਪਰ ਇਹ ਫੈਕਚੁਅਲੀ ਸਹੀ ਨਹੀਂ ਹੈ।
ਬਿਲਕੁਲ।
ਤੇ ਪ੍ਰਧਾਨ ਮੰਤਰੀ ਦਾ ਭਾਸ਼ਣ ਲਿਖਣ ਵਾਲੇ ਜਾਂ ਉਹਨਾਂ ਨੂੰ ਇਨਫੋਰਮੇਸ਼ਨ ਦੇਣ ਵਾਲੇ ਜਿਹੜੇ ਲੋਕ ਨੇ ਉਹਨਾਂ ਨੂੰ ਇਹ ਸੋਚਣਾ ਚਾਹੀਦਾ ਕਿ ਇਸ ਤਰ੍ਹਾਂ ਦੇ ਜੇ ਤੁਸੀਂ ਜਿਹੜੀਆਂ ਨਾਨ ਫੈਕਚੁਅਲ ਗੱਲਾਂ ਹੈ, ਹੈ ਨਾ, ਉਹ ਤੁਸੀਂ ਪ੍ਰਧਾਨ ਮੰਤਰੀ ਤੋਂ ਕਹਾਓਗੇ ਸਿਰਫ ਆਪਣੀ ਜਿਹੜੀ ਹੈ ਚੜ੍ਹਾਈ ਵਾਸਤੇ, ਤਾਂ ਉਹ ਫਿਰ ਪ੍ਰਧਾਨ ਮੰਤਰੀ ਦੇ ਅਹੁਦੇ ਦੀ ਹੀ ਬੇਅਦਬੀ ਹੁੰਦੀ ਹੈ।
ਬਿਲਕੁਲ।
ਉਹਨਾਂ ਵਾਸਤੇ ਹੀ ਇਹ ਮਤਲਬ ਕੋਈ ਚੰਗੀ ਗੱਲ ਨਹੀਂ ਹੁੰਦੀ ਹੈ, ਹੈ ਨਾ। ਸੋ ਮੈਨੂੰ ਲੱਗਦਾ ਕਿ ਪ੍ਰਧਾਨ ਮੰਤਰੀ ਨੇ ਜੋ ਕਿਹਾ ਉਹ ਫੈਕਚੁਅਲੀ ਸਹੀ ਨਹੀਂ ਹੈ ਤੇ ਉਹਨਾਂ ਨੂੰ ਜੋ ਵੀ ਉਹ ਦੇਸ਼ ਦੇ ਸਭ ਤੋਂ ਵੱਡੇ ਅਹੁਦੇ ਤੇ ਬੈਠੇ ਨੇ ਤੇ ਉਹਨਾਂ ਨੂੰ ਉਹ ਜੋ ਬੋਲਦੇ ਨੇ, ਜੋ ਉਹ ਕਹਿੰਦੇ ਨੇ, ਉਹ ਫੈਕਚੁਅਲੀ ਸਹੀ ਹੋਣਾ ਚਾਹੀਦਾ।
ਜੀ।
ਹੁਣ ਪਤਾ ਨਹੀਂ ਪ੍ਰਧਾਨ ਮੰਤਰੀ ਸਾਹਿਬ ਕੁਝ ਸਮਾਂ ਪਹਿਲਾਂ ਤੱਕ ਤਾਂ ਜਿਹੜੇ BJP ਦੇ ਪ੍ਰਧਾਨ ਨੇ JP Nadda, ਉਹ ਕਹਿ ਰਹੇ ਸੀਗੇ ਜੀ RSS ਦੀ ਤਾਂ ਸਾਨੂੰ BJP ਨੂੰ ਲੋੜ ਹੀ ਨਹੀਂ ਆ ਹੁਣ, ਤੇ ਹੁਣ ਬੜੇ ਸੋਹਲੇ ਗਾਏ ਜਾ ਰਹੇ ਆ।
ਹੂੰ ਹੂੰ ਜੀ
ਈਵਨ 15 ਅਗਸਤ ਤੇ ਵੀ RSS ਦੀ ਜਿਹੜੀ ਹੈ ਤੁਸੀਂ ਪ੍ਰਧਾਨ ਮੰਤਰੀ ਮਹਿਮਾ ਮੰਡਲ ਕਰ ਰਹੇ ਨੇ, ਹੈ ਨਾ।
ਜੀ
ਸੋ ਬਹੁਤ ਸਾਰੀਆਂ ਇਹ ਪੋਲੀਟੀਕਲ ਗੱਲਾਂ ਹੈ ਸ਼ਾਇਦ, ਹੈ ਨਾ।
ਹੂੰ
ਤੇ ਅੱਛਾ, ਇਹ ਤੋਂ ਵੀ ਵੱਡੀ ਗੱਲ ਵੀ ਜਿਹੜਾ 75 ਸਾਲ ਦਾ, ਜਦੋਂ ਪ੍ਰਧਾਨ ਮੰਤਰੀ ਮੋਦੀ ਪਹਿਲੀ ਵਾਰ ਪ੍ਰਧਾਨ ਮੰਤਰੀ ਬਣੇ ਸੀ, ਉਦੋਂ ਵੱਡੇ ਲੀਡਰ ਲਾਲ ਕਿਸ਼ਨ ਅਡਵਾਨੀ, ਮੁਰਲੀ ਮਨੋਹਰ ਜੋਸ਼ੀ, ਹੈ ਨਾ, ਇੱਦਾਂ ਦੇ ਵੱਡੇ ਲੀਡਰਾਂ ਨੂੰ ਇਸ ਕਰਕੇ ਲਾਂਭੇ ਕਰ ਦਿੱਤਾ ਕਿ ਜੀ ਇਹਨਾਂ ਦੀ ਉਮਰ 75 ਸਾਲ ਹੋ ਗਈ ਹੈ।
ਹੂੰ ਜੀ ਹੂੰ ਹੂੰ ਜੀ ਬਿਲਕੁਲ।
ਤੇ ਜਿਹੜੀ ਹੁਣ RSS ਹੈ, RSS ਚੁੱਪ ਹੋ ਗਈ ਕਿਉਂਕਿ ਮੋਦੀ ਸਾਹਿਬ ਨੇ ਸ਼ਾਇਦ ਸਮਝੌਤਾ ਹੋ ਗਿਆ ਮੋਦੀ ਸਾਹਿਬ ਨਾਲ, ਖੁਸ਼ਾਮਦ ਕਰਨੀ ਸ਼ੁਰੂ ਕਰ ਦਿੱਤੀ ਹੈ ਮੋਦੀ ਸਾਹਿਬ ਨੇ RSS ਦੀ, ਹੈ ਨਾ।
ਜੀ ਬਿਲਕੁਲ। ਹੂੰ ਹੂੰ
ਸੋ RSS ਨੂੰ ਵੀ ਇਹ ਗੱਲ ਸੋਚਣੀ ਚਾਹੀਦੀ ਕਿ ਲੋਕਾਂ ਨੂੰ ਤੁਸੀਂ ਮੂਰਖ ਨਹੀਂ ਬਣਾ ਸਕਦੇ। ਜੇ ਕੋਈ ਹਿੰਦੂ ਕਿਸੇ ਸਿੱਖ ਦੀ ਮਦਦ ਕਰ ਰਿਹਾ ਜਾਂ ਹਿੰਦੂ ਕਿਸੇ ਮੁਸਲਮਾਨ ਦੀ ਮਦਦ ਕਰ ਰਿਹਾ, ਤਾਂ ਸਾਰੇ ਹਿੰਦੂ ਜਿਹੜੇ ਉਹ RSS ਦੇ ਵਰਕਰ ਨਹੀਂ ਹੈਗੇ, ਕਾਰਕੁਨ ਨਹੀਂ ਹੈਗੇ।
ਹੂੰ ਜੀ ਜੀ ਬਿਲਕੁਲ। ਹੂੰ
ਸੋ ਹਿੰਦੂਆਂ ਦੀ ਜਿਹੜੀ ਕੋਈ ਵੀ ਕੰਮ ਹੈ ਉਹਨੂੰ ਤੁਸੀਂ BJP ਔਰ RSS ਦੇ ਖਾਤੇ 'ਚ ਨਹੀਂ ਗਿਣ ਸਕਦੇ।
ਹੂੰ
ਸੋ ਮੈਨੂੰ ਲੱਗਦਾ ਕਿ ਪ੍ਰਧਾਨ ਮੰਤਰੀ ਵੱਲੋਂ ਜਿਹੜੀ ਇਹ ਗੱਲ ਕਹੀ ਗਈ ਹੈ, ਉਹ ਆਪਣੀ ਜਿਹੜੀ ਪੋਲੀਟੀਕਲ ਸਿਚੁਏਸ਼ਨ ਹੈ ਉਹਦੇ 'ਚ RSS ਦੀ ਚੜ੍ਹਾਈ ਕਰਾਉਣ ਵਾਸਤੇ ਬਹੁਤ ਸਾਰੀਆਂ ਗੱਲਾਂ ਕਹੀਆਂ ਗਈਆਂ।
ਹੂੰ ਹੂੰ
ਉਹਦੇ ਵਿੱਚ ਇੱਕ ਗੱਲ ਇਹ ਵੀ ਕਿ ਇਹ
ਕਿਤੇ RSS ਨੂੰ ਇਸੇ ਕਰਕੇ ਪਰੇਸ਼ਾਨ ਤਾਂ ਨਹੀਂ ਕੀਤਾ ਜਾ ਰਿਹਾ ਕਿ ਉਹ ਜਿਹੜਾ ਉਹਨਾਂ ਦੀ ਉਮਰ ਵਾਲਾ ਰਿਟਾਇਰਮੈਂਟ ਵਾਲਾ ਨਾ ਪੰਗਾ ਪਾ ਦੇਣ?
RSS ਪਾ ਸਕਦਾ, ਪਰ RSS ਹੁਣ ਪਿਛਲੇ ਦਿਨਾਂ ਦੇ ਵਿੱਚ ਮੋਹਨ ਭਾਗਵਤ ਹੁਣਾਂ ਨੂੰ ਪੁੱਛਿਆ ਗਿਆ ਸੀਗਾ ਤੇ ਉਹਨਾਂ ਨੇ ਕਿਹਾ ਜੀ ਮੈਂ ਤਾਂ ਇਹਦੇ ਤੇ ਨਹੀਂ ਕੁਛ ਕਿਹਾ, ਮੈਂ ਕਦੇ ਕਦੇ ਨਹੀਂ ਕਿਹਾ ਕਿ ਰਿਟਾਇਰ ਹੋਣਾ ਚਾਹੀਦਾ।
ਜੀ ਹੂੰ ਜੀ ਹੂੰ ਜੀ ਹੂੰ
ਪਰ ਜੇ ਉਦੋਂ ਤੁਸੀਂ ਅਡਵਾਨੀ ਔਰ ਮੁਰਲੀ ਮਨੋਹਰ ਜੋਸ਼ੀ ਨੂੰ ਰਿਟਾਇਰ ਹੁੰਦੇ ਦੇਖਿਆ ਤੇ ਹੁਣ ਸਵਾਲ ਕਰਨਾ ਕਿਹਦੀ ਜ਼ਿੰਮੇਵਾਰੀ ਹੈ?
ਦੇਖਿਆ। ਬਿਲਕੁਲ ਬਿਲਕੁਲ।
ਤੁਸੀਂ ਨਹੀਂ ਕਿਹਾ ਤੇ ਜੇ BJP ਜਿਹੜੀ ਹੈ, BJP ਇਸ ਤਰ੍ਹਾਂ ਕੀਤਾ ਹੈ BJP ਨੇ, ਤੇ ਹੁਣ BJP ਨਹੀਂ ਕਰ ਰਹੀ, ਤਾਂ ਉਹਦੀ ਜ਼ਿੰਮੇਵਾਰੀ ਵੀ ਤਾਂ ਤੈਅ ਕਰੋ ਨਾ, ਉਹਦੀ ਜ਼ਿੰਮੇਵਾਰੀ ਤਾਂ ਤੁਹਾਡੀ ਬਣਦੀ ਹੈ ਨਾ, ਉਹ ਵੀ ਨਹੀਂ ਕਰ ਰਹੇ।
ਹੂੰ ਜੀ ਬਿਲਕੁਲ। ਹੂੰ ਹੂੰ
ਸੋ ਮੈਨੂੰ ਇਹ ਲੱਗਦਾ ਕਿ RSS ਨੂੰ ਇਹ ਹੈ ਕਿ ਉਹਨਾਂ ਕੋਲ ਮੋਦੀ ਦਾ ਬਦਲ ਨਹੀਂ ਹੈ, ਹੈ ਨਾ।
ਹੂੰ
ਪ੍ਰਧਾਨ ਮੰਤਰੀ ਮੋਦੀ ਜਿੰਨੇ ਵੱਡਾ ਉਹਨਾਂ ਦਾ ਸਟੇਚਰ ਹੈ, ਉਹਦਾ ਬਦਲ ਨਹੀਂ ਹੈ, ਤੇ ਮੋਦੀ ਸਾਹਿਬ ਨੂੰ ਇਹ ਲੱਗਦਾ ਕਿ RSS ਨੂੰ ਕਿਸੇ ਤਰ੍ਹਾਂ ਟਿਕਾ ਕੇ ਰੱਖੋ ਤੇ ਆਪਣਾ ਕੰਮ ਚਲਾਈ ਜਾਓ, ਤੇ ਉਹ ਉਸੇ ਤਰ੍ਹਾਂ ਦੀ ਪੋਲਿਟਿਕਸ ਦੇ ਵਿੱਚੋਂ ਇਹ ਗੱਲਾਂ ਨਿਕਲਦੀਆਂ।
ਜੀ ਬਿਲਕੁਲ। ਜੀ ਜੀ। ਸੋ ਧੰਨਵਾਦ ਲਾਲੀ ਜੀ। ਸੋ ਇਹ ਸੀ ਅੱਜ ਦੀ ਚਰਚਾ। ਕੱਲ ਨੂੰ ਫਿਰ ਪੰਜਾਬ ਦੇ ਕੁਝ ਨਵੇਂ ਮੁੱਦਿਆਂ ਦੇ ਨਾਲ ਹਾਜ਼ਰ ਹੋਵਾਂਗੇ। ਧੰਨਵਾਦ।